ਦੇਸ਼ ਦੀ ਆਰਥਿਕ ਸਥਿਤੀ ਦੀ ਹਕੀਕਤ ਕੀ ਹੈ, ਉਸ ਬਾਰੇ ਚਰਚਾ ਕਰਾਂਗੇ। ਦੇਸ਼ ਨੂੰ ਮਹਾਂ ਸ਼ਕਤੀ ਬਣਾਉਣ ਦੇ ਦਮਗਜੇ ਮਾਰੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਦੁਨੀਆ ਦਾ ਸਭ ਤੋਂ ਵੱਡਾ ਮੇਲਾ ਮਹਾਕੁੰਭ ਭਾਰਤ ਵਿੱਚ ਹੋ ਰਿਹਾ ਹੈ। ਦੁਨੀਆ ਦੀ ਸਭ ਤੋਂ ਉੱਚੀ ਮੂਰਤੀ ਵੱਲਭ ਭਾਈ ਪਟੇਲ ਦੀ ਵੀ ਭਾਰਤ ਵਿੱਚ ਹੈ ਅਤੇ ਦੁਨੀਆ ਦਾ ਸਭ ਤੋਂ ਵੱਡਾ ਮੰਦਰ ਰਾਮ ਮੰਦਰ ਅਯੁੱਧਿਆ ਵਿੱਚ ਹੈ, ਜੋ ਸਭ ਦੁਨੀਆ ਦੇ ਸਾਰੇ ਮੰਦਰਾਂ ਤੋਂ ਵੱਡਾ ਮੰਦਰ ਆ। ਪਰ ਤਸਵੀਰ ਦਾ ਦੂਜਾ ਪਾਸਾ ਵੀ ਆ। ਸਭ ਤੋਂ ਵੱਧ ਭਿਖਾਰੀ ਸਾਡੇ ਦੇਸ਼ ਭਾਰਤ ਵਿੱਚ ਨੇ। ਕੋਹੜੀਆਂ ਦੀ ਗਿਣਤੀ ਵੀ ਸਾਰੀ ਦੁਨੀਆ ਨਾਲੋਂ ਸਾਡੇ ਦੇਸ਼ ਵਿੱਚ ਵੱਧ ਹੈ। ਛੂਤ ਛਾਤ ਦੀ ਲਾਗ ਨਾਲ ਹੋ ਰਹੀਆਂ ਬਿਮਾਰੀਆਂ ਨੇ ਜੋ, ਉਹਨਾਂ ਦੀ ਗਿਣਤੀ ਆ, ਉਹ ਵੀ ਸਾਡੇ ਦੇਸ਼ ਵਿੱਚ ਜ਼ਿਆਦਾ। ਵਿਹਲੜ ਸਾਧ ਕਰੋੜਾਂ ਦੀ ਗਿਣਤੀ ਵਿੱਚ ਫਿਰਦੇ ਨੇ। ਭੁੱਖਮਰੀ ਦੇ ਸੂਚਕ ਅੰਕ ਵਿੱਚ ਦੇਸ਼ ਪਾਕਿਸਤਾਨ, ਚੀਨ, ਮਾਲਦੀਪ, ਸ਼੍ਰੀਲੰਕਾ, ਨੇਪਾਲ ਨਾਲੋਂ ਵੀ ਹੇਠਾਂ ਹੈ ਅਤੇ ਜਿਹੜਾ ਸਾਡਾ ਨੰਬਰ ਇੱਕ ਸੌ ਗਿਆਰ੍ਹਵਾਂ ਬਣਦਾ। ਇੱਕ ਸੌ ਚਾਲੀ ਕਰੋੜ ਭਾਰਤ ਵਾਸੀਆਂ ਵਿੱਚੋਂ ਤਰਾਸੀ ਕਰੋੜ ਲੋਕ ਸਰਕਾਰੀ ਮੁਫਤ ਅਨਾਜ 'ਤੇ ਨਿਰਭਰ ਨੇ। ਧਾਰਮਿਕ ਆਜ਼ਾਦੀ ਦੇ ਮਾਮਲੇ ਵਿੱਚ ਦੇਸ਼ ਇੱਕ ਸੌ ਚੌਥੇ ਸਥਾਨ 'ਤੇ ਹੈ। ਲਿਖਣ ਬੋਲਣ ਦੀ ਆਜ਼ਾਦੀ ਦੀ ਸੂਚੀ ਵਿੱਚ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚੋਂ ਅਸੀਂ ਇੱਕ ਸੌ ਉਣਾਹਠਵੇਂ ਸਥਾਨ 'ਤੇ ਹਾਂ। ਦਾਅਵਾ ਕੀਤਾ ਸੀ ਕਿ ਆਜ਼ਾਦੀ ਦੇ ਸੌ ਸਾਲ ਪੂਰੇ ਹੋਣ 'ਤੇ ਸਾਡੀ ਜੋ ਇਕੋਨਮੀ ਹੈ, ਉਹ ਦੁਨੀਆ ਦੀ ਤੀਜੀ ਇਕੋਨਮੀ ਬਣ ਜਾਊਗੀ। ਪਰ ਮਾਹਰਾਂ ਦਾ ਮੰਨਣਾ ਹੈ ਕਿ ਜੇ ਇਹ ਟੀਚਾ ਪੂਰਾ ਕਰਨਾ ਹੋਵੇ ਤਾਂ ਜੀ ਡੀ ਪੀ ਵਿੱਚ ਹਰ ਸਾਲ ਬਾਰਾਂ ਤੋਂ ਚੌਦੀ ਚੌਦਾਂ ਪ੍ਰਤੀਸ਼ਤ ਦਾ ਵਾਧਾ ਹੋਣਾ ਚਾਹੀਦਾ ਹੈ। ਪਰ ਦੋ ਹਜ਼ਾਰ ਚੌਵੀ ਪੱਚੀ ਲਈ ਵਿਕਾਸ ਦਰ ਛੇ ਪੁਆਇੰਟ ਚਾਰ ਪ੍ਰਤੀਸ਼ਤ ਰਹਿਣ ਦਾ ਖਦਸ਼ਾ। ਸਰਕਾਰ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਸਭ ਤੋਂ ਵੱਧ ਨਿਰਾਸ਼ਾ ਕਾਰਗੁਜ਼ਾਰੀ ਹੈ ਜਿਹੜੀ, ਨਿਰਾਸ਼ਾਜਨਕ ਕਾਰਗੁਜ਼ਾਰੀ ਸਨਅਤੀ ਖੇਤਰ ਦੀ ਰਹੀ ਹੈ, ਜੇ ਜਿਹਦਾ ਅਨੁਮਾਨ ਨੌ ਪੁਆਇੰਟ ਤਿੰਨ ਪ੍ਰਤੀਸ਼ਤ ਦਾ ਸੀ, ਪਰ ਹਕੀਕੀ ਰੂਪ ਦੇ ਵਿੱਚ, ਅਸਲ ਰੂਪ ਦੇ ਵਿੱਚ ਉਹ ਛੇ ਪ੍ਰਤੀਸ਼ਤ ਹੀ ਰਿਹਾ। ਹਕੀਕਤ ਨੂੰ ਸਵੀਕਾਰ ਕਰਨ ਦੀ ਥਾਂ 'ਤੇ ਵਿਸ਼ ਵਿਸ਼ਵ ਗੁਰੂ ਹੋਣ ਦਾ ਬਿਰਤਾਂਤ ਸਿਰਜਿਆ ਜਾ ਰਿਹਾ। ਕਿਹਾ ਜਾ ਰਿਹਾ ਹੈ ਕਿ ਢਿੱਲੀ ਕਾਰਗੁਜ਼ਾਰੀ ਦੇ ਬਾਵਜੂਦ ਭਾਰਤ ਦੀ ਆਰਥਿਕਤਾ ਸੰਸਾਰ ਦੀ ਸਭ ਤੋਂ ਤੇਜ਼ੀ ਨਾਲ ਵਿਕਾਸ ਕਰਨ ਵਾਲੀ ਆਰਥਿਕਤਾ ਹੈ। ਚੀਨ ਦੀ ਚਾਰ ਪੁਆਇੰਟ ਨੌ ਪ੍ਰਤੀਸ਼ਤ, ਅਮਰੀਕਾ ਦੀ ਦੋ ਪੁਆਇੰਟ ਇੱਕ ਪ੍ਰਤੀਸ਼ਤ ਹੈ, ਜਦਕਿ ਭਾਰਤ ਦੀ ਛੇ ਪੁਆਇੰਟ ਪੰਜ ਪ੍ਰਤੀਸ਼ਤ ਹੈ। ਜੇ ਇਸ ਨੂੰ ਆਪਾਂ ਇੱਕ ਪਾਸੇ ਵੀ ਰੱਖ ਦਈਏ ਤਾਂ ਜੀ ਡੀ ਪੀ ਵਿੱਚ ਰਕਮ ਦੇ ਰੂਪ ਵਿੱਚ ਕਿੰਨਾ ਵਾਧਾ ਹੋਇਆ ਹੈ, ਤਾਂ ਤਸਵੀਰ ਇਹ ਤੋਂ ਉਲਟਾ ਚੀਨ ਅੱਠ ਸੌ ਪਚਾਨਵੇਂ ਅਰਬ ਡਾਲਰ, ਅਮਰੀਕਾ ਸੱਤ ਸੌ ਸਤਾਸੀ ਅਰਬ ਡਾਲਰ ਆ ਅਤੇ ਭਾਰਤ ਦੀ ਦੋ ਸੌ ਛਪੰਜਾ ਅਰਬ ਡਾਲਰ ਦਾ ਇਹ ਵਿੱਚ ਵਾਧਾ ਹੋਇਆ ਗਾ। ਅੰਕੜਿਆਂ ਦੀ ਹੇਰਾਫੇਰੀ ਨਾਲ ਹਕੀਕਤ ਨੂੰ ਛੁਪਾਇਆ ਨਹੀਂ ਜਾ ਸਕਦਾ। ਜੋ ਮੰਦਵਾੜਾ ਹੈ, ਮੰਦਵਾੜੇ ਦੀ ਜੜ੍ਹ ਮੰਗ ਦਾ ਘੱਟ ਹੋਣਾ ਹੈ, ਪਰ ਸਰਕਾਰੀ ਪੋਜੀਸ਼ਨ ਸਪਲਾਈ ਸੁਧਾਰਨ ਵਾਲੇ ਕਦਮ ਚੁੱਕਣ ਦੀ ਰਹੀ ਹੈ। ਵਿੱਤ ਮੰਤਰੀ ਆਰ ਬੀ ਆਈ ਦੇ ਗਵਰਨਰ 'ਤੇ ਰੈਪੋ ਦਰ ਅਤੇ ਮੁੱਢਲੀ ਵਿਆਜ ਦਰ ਘੱਟ ਕਰਾਉਣ ਲਈ ਦਬਾਅ ਪਾਉਂਦੇ ਰਹੇ। ਫਿਰ ਜਦੋਂ ਹੁਣ ਗਵਰਨਰ ਬਦਲ ਗਏ ਆ ਆਰ ਬੀ ਆਈ ਦੇ, ਤਾਂ ਰੈਂਪੋ ਦਰ ਘੱਟ ਹੋ ਗਈ ਹੈ। ਇਹਦੇ ਨਾਲ ਕੋਈ ਵੀ ਫਰਕ ਨਹੀਂ ਪੈਣਾ, ਕਿਉਂਕਿ ਸੰਕਟ ਸਪਲਾਈ ਦਾ ਨਹੀਂ, ਮੰਗ ਦਾ। ਦੁਨੀਆ ਵਿੱਚ ਸਾਮਰਾਜੀ ਮੰਡੀ ਲਈ ਖਹਿ ਤਿੱਖੀ ਹੋਣ ਨਾਲ ਅਤੇ ਟਰੰਪ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਉਹਦੇ ਟੈਕਸ ਲਾਉਣ ਦੇ ਦਬਕਿਆਂ ਦੇ ਕਾਰਨ ਸੰਸਾਰ ਮੰਡੀ ਵਿੱਚ ਭਾਰਤ ਲਈ ਬਹੁਤੀ ਸੰਭਾਵਨਾ ਨਹੀਂ ਰਹੀ ਮੁਕਾਬਲੇ ਦੇ ਵਿੱਚ। ਮੰਗ ਲਈ ਮੁੱਖ ਟੇਕ ਘਰੇਲੂ ਮੰਡੀ 'ਤੇ ਹੈ, ਪਰ ਘਰੇਲੂ ਮੰਡੀ ਵਿੱਚ ਲੋਕਾਂ ਦੀ ਖਰੀਦ ਸ਼ਕਤੀ ਨੂੰ ਖੋਰਾ ਲੱਗਿਆ। ਖਰੀਦ ਸ਼ਕਤੀ ਨੂੰ ਖੋਰਾ ਲੱਗਣ ਦੇ ਦੋ ਕਾਰਨ ਆ। ਇੱਕ ਤਾਂ ਇਹ ਵੀ ਕਿਰਤੀ ਲੋਕਾਂ ਦੀ ਉਜਰਤ ਲਗਭਗ ਖੜੋਤ ਵਿੱਚ ਹੈ, ਉਹਦੇ ਵਿੱਚ ਵਾਧਾ ਨਹੀਂ ਹੋਇਆ। ਪਿਛਲੇ ਕਈ ਸਾਲਾਂ ਤੋਂ ਉਜਰਤ ਵਿੱਚ ਕੋਈ ਵਾਧਾ ਨਹੀਂ ਹੋ ਰਿਹਾ। ਦੂਸਰਾ ਕਾਰਨ ਆ ਮਹਿੰਗਾਈ। ਕਿਰਤੀਆਂ ਕੋਲ ਜੋ ਕੁਝ ਵੀ ਹੈ, ਮਹਿੰਗਾਈ ਕਾਰਨ ਉਹ ਉਹਨਾਂ ਦੀ ਖਰੀਦਦਾਰੀ ਹੋਰ ਵੀ ਘੱਟ ਜਾਂਦੀ ਹੈ, ਜਿਹਦਾ ਕਰਕੇ ਮੰਗ ਹੋਰ ਘਟਦੀ ਹੈ। ਆਰ ਬੀ ਆਈ ਨੇ ਮਹਿੰਗਾਈ ਦਰ ਚਾਰ ਪ੍ਰਤੀਸ਼ਤ ਤੱਕ ਸੀਮਤ ਕਰਨ ਦਾ ਟੀਚਾ ਮਿੱਥਿਆ ਸੀ, ਪਰ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਮਹਿੰਗਾਈ ਦਰ ਛੇ ਪੁਆਇੰਟ ਅੱਠ ਪ੍ਰਤੀਸ਼ਤ ਰਹੀ ਆ। ਖਾਣ ਪੀਣ ਵਾਲੀਆਂ ਜਿਹੜੀਆਂ ਵਸਤਾਂ ਨੇ, ਉਹਨਾਂ ਦੀ ਮਹਿੰਗਾਈ ਦਰ ਤਾਂ ਦੋ ਅੰਕਾਂ ਨੂੰ ਵੀ ਪਾਰ ਕਰਦੀ ਰਹੀ ਆ। ਬੇਰੁਜ਼ਗਾਰੀ ਦਾ ਅੰਕੜਾ ਜੋ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਜੋ ਅੰਕੜਾ ਆਉਂਦਾ ਬੇਰੁਜ਼ਗਾਰੀ ਦਾ, ਉਸ ਨੂੰ ਹੀ ਬੇਰੁਜ਼ਗਾਰੀ ਅੰਕੜਾ ਦੱਸਿਆ ਜਾਂਦਾ, ਪਰ ਸਟਾਫ ਦੀ ਕਮੀ ਕਾਰਨ ਅਤੇ ਰੁਜ਼ਗਾਰ ਨਾ ਮਿਲਣ ਕਾਰਨ ਲੋਕ ਰੁਜ਼ਗਾਰ ਦਫ਼ਤਰਾਂ ਵੱਲ ਘੱਟ ਜਾਂਦੇ ਆ। ਫਿਰ ਵੀ ਉਹ ਉਸ ਅੰਕੜੇ ਦੇ ਹਿਸਾਬ ਨਾਲ ਪੈਂਤੀ ਪ੍ਰਤੀਸ਼ਤ ਬੇਰੁਜ਼ਗਾਰੀ ਹੈਗੀ ਅਤੇ ਜੋ ਪੇਂਡੂ ਅਰਧ ਬੇਰੁਜ਼ਗਾਰੀ ਆ, ਲੁਪਤ ਬੇਰੁਜ਼ਗਾਰੀ ਆ, ਉਹ ਤਾਂ ਇਹਦੇ ਵਿੱਚ ਸ਼ਾਮਲ ਹੀ ਨਹੀਂ ਹੈਗੀ। ਇਸ ਕਰਕੇ ਵੀ ਜਿਹੜੀ ਉੱਚੀ ਬੇਰੁਜ਼ਗਾਰੀ ਆ, ਜਨਤਾ ਦੀ ਖਰੀਦ ਸ਼ਕਤੀ ਨੂੰ ਘਟਾਉਂਦੀ ਆ, ਕਿਉਂਕਿ ਬੇਰੁਜ਼ਗਾਰੀ ਨੂੰ ਜ਼ੀਰੋ ਖਰੀਦ ਸ਼ਕਤੀ ਮੰਨਿਆ ਜਾਂਦਾ। ਵਿਦੇਸ਼ੀ ਸਿੱਕੇ ਦੇ ਭੰਡਾਰ ਵੀ ਖੁਰ ਰਹੇ ਨੇ। ਚਾਰ ਅਕਤੂਬਰ ਚੌਵੀ ਤੋਂ ਲੈ ਕੇ ਤਿੰਨ ਜਨਵਰੀ ਪੱਚੀ ਤੱਕ ਵਿਦੇਸ਼ੀ ਸਿੱਕੇ ਦਾ ਭੰਡਾਰ ਸੱਤ ਸੌ ਇੱਕ ਬਿਲੀਅਨ ਡਾਲਰ ਤੋਂ ਘੱਟ ਕੇ ਛੇ ਸੌ ਚੌਂਤੀ ਬਿਲੀਅਨ ਡਾਲਰ ਰਹਿ ਗਿਆ। ਡਾਲਰ ਦੇ ਮੁਕਾਬਲੇ ਰੁਪਈਆ ਮੁਦਰਾ ਲਗਾਤਾਰ ਡਿੱਗਦੀ ਜਾ ਰਹੀ ਹੈ। ਰੁਪਈਏ ਦੇ ਪੈਰ ਨਹੀਂ ਲੱਗ ਰਹੇ। ਕਰੰਸੀ ਦੀ ਕੀਮਤ ਡਿੱਗਣ ਤੋਂ ਬਚਾਉਣ ਦੇ ਦੋ ਤਰੀਕੇ ਬਚਦੇ ਨੇ। ਨੰਬਰ ਇੱਕ, ਉਹਦੀ ਮੰਗ ਵਧਾਈ ਜਾਵੇ ਜਾਂ ਪੂਰਤੀ ਘਟਾਈ ਜਾਵੇ। ਮੰਗ ਵਧਾਉਣੀ ਤਾਂ ਸਰਕਾਰ ਦੇ ਹੱਥ ਦੇ ਵਿੱਚ ਨਹੀਂ ਹੈ, ਉਹ ਕੇਵਲ ਕਰੰਸੀ ਦੀ ਸਪਲਾਈ ਘਟਾ ਸਕਦੀ ਹੈ। ਇਸ ਮਾਮਲੇ ਵਿੱਚ ਆਰ ਬੀ ਆਈ ਦਾ ਆਰ ਬੀ ਆਈ ਦਖਲ ਦਿੰਦਾ ਰਿਹਾ, ਪਰ ਬਾਜ਼ਾਰ ਵਿੱਚੋਂ ਰੁਪਈਆ ਕਰੰਸੀ ਦੀ ਮਾਤਰਾ ਘਟਾਉਣ ਲਈ ਡਾਲਰ ਖਰੀਦਣਾ ਪਿਆ। ਸਾਡੇ ਦੇਸ਼ ਦੇ ਵਿੱਤੀ ਬਾਜ਼ਾਰਾਂ ਵਿੱਚੋਂ ਸਰਮਾਏ ਦੀ ਬਾਹਰ ਵੱਲ ਉਡਾਰੀ ਵੀ ਮਹੱਤਵਪੂਰਨ ਹੈ। ਚੀਨ ਵੱਲੋਂ ਮੰਗ ਵਧਾਉਣ ਲਈ ਘਰੇਲੂ ਬਾਜ਼ਾਰ ਲਈ ਸਬਸਿਡੀਆਂ ਦਾ ਜੋ ਯੋਜਨਾ ਲਾਗੂ ਕਰਨੀ ਹੈ, ਉਹਦੇ ਕਾਰਨ ਅਤੇ ਭਾਰਤ ਵਿੱਚ ਘੱਟ ਰਹੀ ਪੈਦਾਵਾਰ ਕਾਰਨ ਵਿਦੇਸ਼ੀ ਕੰਪਨੀਆਂ ਵਿੱਤੀ ਬਾਜ਼ਾਰ ਵਿੱਚੋਂ ਪੈਸਾ ਕੱਢ ਕੇ ਬਾਹਰ ਜਾ ਰਹੀਆਂ ਨੇਗੀਆਂ। ਜਿੰਨੀ ਕੁ ਵੀ ਆਰਥਿਕਤਾ ਵੱਧ ਰਹੀ ਹੈ, ਉਸ ਦਾ ਫਾਇਦਾ ਕਿਹਨੂੰ ਹੋ ਰਿਹਾ? ਅਸਲ ਬੁਨਿਆਦੀ ਸਵਾਲ ਤਾਂ ਇਹ ਆ। ਹਕੀਕਤ ਵਿੱਚ ਇਹਦਾ ਲਾਭ corporate ਨੂੰ ਹੋ ਰਿਹਾ। ਸੰਘੀ ਸਰਕਾਰ ਵੱਲੋਂ ਸਰਕਾਰ ਨੇ corporate ਦੀ ਸੇਵਾ ਵਿੱਚ ਭੁਗਤਦੇ ਇਸੇ ਸਮੇਂ ਕਰੰਟ ਸਾਲਾਂ ਦੇ ਵਿੱਚ ਤਿੰਨ ਲੱਖ ਉਨਾਸੀ ਹਜ਼ਾਰ ਇੱਕ ਸੌ ਚੁਤਾਲੀ ਕਰੋੜ ਰੁਪਏ ਬੈਂਕਾਂ ਦੀ ਦੇਣਦਾਰੀ ਮਾਫ ਕਰਨ ਦੀ ਤਜਵੀਜ਼ ਰੱਖੀ ਹੈ। ਨਰਿੰਦਰ ਮੋਦੀ ਦੇ ਦਸ ਸਾਲਾਂ ਦੇ ਕਾਰਜਕਾਲ ਦੌਰਾਨ ਸਰਕਾਰੀ ਬੈਂਕਾਂ ਨੇ ਸੋਲਾਂ ਪੁਆਇੰਟ ਗਿਆਰਾਂ ਲੱਖ ਕਰੋੜ ਰੁਪਏ corporate ਦੇ ਮਾਫ ਕਰ ਦਿੱਤੇ ਆ, ਪਰ ਮਜ਼ਦੂਰਾਂ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਤੋਂ ਚੁੱਪ ਵੱਟੀ ਰੱਖੀ ਹੈ। ਜੇ ਕਿਤੇ ਕੋਈ ਗੱਲ ਚੱਲਦੀ ਵੀ ਹੈ ਤਾਂ ਉੱਥੇ ਡਾਕਟਰ ਜੌਹਲ ਵਰਗੇ ਵਿਦਵਾਨ ਰੌਲਾ ਪਾ ਦਿੰਦੇ ਕਿ ਇਹਦੇ ਨਾਲ ਆਰਥਿਕਤਾ ਗੜਬੜਾ ਜਾਊਗੀ। ਜਿੱਡਾ ਵੱਡਾ ਕੁੰਭ ਮੇਲਾ ਹੋਵੇ, ਜਿੱਡਾ ਵੱਡਾ ਰਾਮ ਮੰਦਰ ਹੋਵੇ ਜਾਂ ਜਿੰਨੀ ਮਰਜ਼ੀ ਉੱਚੀ ਮੂਰਤੀ ਹੋਵੇ, ਜ਼ਿੰਦਗੀ ਇਹਨਾਂ ਛਲਾਵਿਆਂ ਤੋਂ ਸ਼ਕਤੀਸ਼ਾਲੀ ਹੁੰਦੀ ਹੈ ਜਿਹਦਾ ਆਧਾਰ ਆਰਥਿਕਤਾ ਹੈ। ਇਹ ਵੀ ਨੋਟ ਕੀਤਾ ਗਿਆ ਹੈ ਕਿ ਅਮੀਰ ਲੋਕਾਂ ਦਾ ਸਰਕਾਰ ਵਿੱਚ ਭਰੋਸਾ ਵਧੇਰੇ ਹੈ ਅਤੇ ਗਰੀਬ ਲੋਕਾਂ ਦਾ ਸਰਕਾਰ ਵਿੱਚ ਭਰੋਸਾ ਘੱਟ ਰਿਹਾ ਹੈ। ਇਹ ਹੈ ਸਾਡੇ ਵਿਸ਼ਵ ਗੁਰੂ ਦੀ ਅਸਲ ਆਰਥਿਕ ਹਕੀਕਤ। ਧੰਨਵਾਦ।